ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇਹ ਜਾਣਕਾਰੀ ਸਾਂਝੀ ਕਰਾਂਗੇ ਕਿ ਜੇਕਰ ਅਸੀਂ ਕਾਲੇ ਕੁੱਤੇ ਨੂੰ ਇਹ ਦੋ ਚੀਜ਼ਾਂ ਖਵਾਉਣੇ ਆ ਤਾਂ ਸਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਂਦੀ ਏ ਤੇ ਪੂਰੀ ਦੁਨੀਆ ਤੁਹਾਡੇ ਅੱਗੇ ਸਲਾਮ ਕਰੇਗੀ। ਇਸ ਤੋਂ ਇਲਾਵਾ ਕਾਲੇ ਕੁੱਤੇ ਨੂੰ ਕਿਹੜੀ ਰੋਟੀ ਪਾਉਣ ਦੇ ਨਾਲ ਸਾਡੀ ਸੁੱਤੀ ਹੋਈ ਕਿਸਮਤ ਤੇ ਭਾਗ ਜਾਗ ਜਾਂਦੇ ਨੇ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਏ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਸਾਧ ਸੰਗਤ ਜੀ, ਜਦੋਂ ਅਸੀਂ ਨਿਯਮ ਦੇ ਅਨੁਸਾਰ ਆਪਣੇ ਘਰ ਦੇ ਵਿੱਚ ਜੋ ਬੀਬੀਆਂ ਪ੍ਰਸ਼ਾਦਾ ਤਿਆਰ ਕਰਦੀਆਂ ਨੇ, ਅਗਰ ਉਹ ਨਿਯਮ ਬਣਾ ਲੈਣ ਕਿ ਜੋ ਤਵੇ ਤੇ ਪਹਿਲੀ ਰੋਟੀ ਪਾਉਂਦੇ ਨੇ ਉਸ ਨੂੰ ਬਣਾ ਕੇ ਸਾਈਡ ਤੇ ਰੱਖ ਲੈਣ, ਉਸ ਉੱਪਰ ਥੋੜ੍ਹੀ ਜਿਹੀ ਖੰਡ ਲਗਾ ਕੇ, ਚੀਨੀ ਲਗਾ ਕੇ ਉਸ ਨੂੰ ਸਰ੍ਹੋਂ ਦੇ ਤੇਲ ਨਾਲ ਚੋਪੜ ਕੇ ਦਰਵੇਸ਼ ਨੂੰ ਪਾਉਣਾ ਸ਼ੁਰੂ ਕਰ ਦੇਣ। ਜੇਕਰ ਸਾਧ ਸੰਗਤ ਜੀ ਇਸ ਨਿਯਮ ਦੇ ਅਨੁਸਾਰ ਅਸੀਂ ਕੁੱਤੇ ਨੂੰ ਰੋਟੀ ਪਾਉਣਾ ਸ਼ੁਰੂ ਕਰ ਦਿੰਦੇ ਹਾਂ ਤਾਂ ਇਸ ਦੇ ਨਾਲ ਕੀ ਕੀ ਹੋਵੇਗਾ, ਉਹ ਵੀ ਸਾਧ ਸੰਗਤ ਜੀ ਤੁਹਾਡੇ ਨਾਲ ਸਾਂਝ ਪਾਵਾਂਗੇ। ਇਸੇ ਤਰ੍ਹਾਂ ਸਾਧ ਸੰਗਤ ਜੀ, ਇਸ ਤਰ੍ਹਾਂ ਕਰਨ ਦੇ ਨਾਲ ਜੇਕਰ ਆਪਾਂ ਨੂੰ ਕੋਈ ਨਜ਼ਰ ਲੱਗੀ ਹੁੰਦੀ ਹੈ ਤੇ ਪਹਿਲੀ ਤਾਂ ਗੱਲ ਕਿ ਉਹ ਆਪਣੀ ਜੋ ਨਜ਼ਰ ਏ ਉਹ ਉਤਰ ਜਾਵੇਗੀ। ਤੇ ਦੂਸਰੀ ਗੱਲ ਸਾਧ ਸੰਗਤ ਜੀ, ਜਿਵੇਂ ਆਪਾਂ ਭਾਵੇਂ ਘਰ ਦੇ ਵਿੱਚ ਰਹਿ ਲਈਏ ਜਾਂ ਪਾਠ ਕਰੀਏ ਜਾਂ ਗੁਰਦੁਆਰਾ ਸਾਹਿਬ ਜਾਈਏ ਜਾਂ ਕਿਤੇ ਵੀ ਜਾਈਏ, ਸਾਧ ਸੰਗਤ ਜੀ ਆਪਣਾ ਘਰ ਦੇ ਵਿੱਚ ਮਨ ਨਾ ਲੱਗੇ, ਆਪਣਾ ਮਨ ਏਦਾਂ ਕਰੇ ਕਿ ਮੈਂ ਕਿਤੇ ਦੂਰ ਚਲਾ ਜਾਵਾਂ ਜਾਂ ਮੈਂ ਕੁਝ ਕਰ ਲਵਾਂ। ਮੇਰੇ ਕਹਿਣ ਦਾ ਭਾਵ ਕਿ ਜਿਵੇਂ ਓਪਰੀ ਸਾਇਆ ਹੁੰਦੀ ਏ, ਓਪਰੀ ਚੀਜ਼ ਦਾ ਕੋਈ ਮਾੜੀ ਸ਼ਕਤੀ ਦਾ ਪਹਿਰਾ ਹੁੰਦਾ ਏ ਜਾਂ ਇਸ ਤਰ੍ਹਾਂ ਦੀ ਸਾਧ ਸੰਗਤ ਜੀ ਕੋਈ ਵੀ ਪ੍ਰੋਬਲਮ ਹੋਵੇ, ਜੇ ਤੁਹਾਨੂੰ ਇਸ ਤਰ੍ਹਾਂ ਦੀ ਵੀ ਕੋਈ ਗੱਲਬਾਤ ਹੋਈ ਹੁੰਦੀ ਏ ਸਾਧ ਸੰਗਤ ਜੀ ਤਾਂ ਉਹ ਵੀ ਪਿੱਛੇ ਹਟ ਜਾਂਦੀ ਏ, ਦੂਰ ਹੋ ਜਾਂਦੀ ਏ ਇਸ ਤਰ੍ਹਾਂ ਕੁੱਤੇ ਨੂੰ ਰੋਟੀ ਪਾਉਣ ਦੇ ਨਾਲ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਅਗਰ ਤੁਹਾਡੀ ਘਰ ਦੀ ਬਰਕਤ ਰੁਕੀ ਹੋਈ ਏ ਜਾਂ ਤੁਹਾਡੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ, ਤੇ ਜਦੋਂ ਸਾਧ ਸੰਗਤ ਜੀ ਆਪਾਂ ਨਿਯਮ ਦੇ ਅਨੁਸਾਰ ਕਾਲੇ ਕੁੱਤੇ ਨੂੰ ਇਸ ਤਰੀਕੇ ਦੇ ਨਾਲ ਰੋਟੀ ਪਾਉਣਾ ਸ਼ੁਰੂ ਕਰ ਦਿੰਨੇ ਆ ਤੇ ਆਪਣੇ ਘਰ ਦੇ ਵਿੱਚ ਬਰਕਤ ਵੀ ਪੈਣ ਲੱਗ ਜਾਂਦੀ ਏ, ਰੁਕੀ ਹੋਈ ਬਰਕਤ ਏ ਜਿਹੜੀ ਉਹ ਦੂਰ ਹੋ ਜਾਂਦੀ ਇਸ ਤਰ੍ਹਾਂ ਦੀ ਪ੍ਰੋਬਲਮ। ਕਿਉਂਕਿ ਸਿਰਫ ਪ੍ਰਸ਼ਾਦਾ ਹੀ ਨਹੀਂ ਪਾਉਣਾ, ਪ੍ਰਸ਼ਾਦਾ ਪਾਉਣ ਦੇ ਨਾਲ ਨਾਲ ਉਸ ਪਰਮਾਤਮਾ ਦਾ ਸ਼ੁਕਰਾਨਾ ਵੀ ਕਰਨਾ ਹੈ ਕਿ ਜਿਨ੍ਹਾਂ ਨੇ ਤੁਹਾਨੂੰ ਇਹ ਸੇਵਾ ਬਖਸ਼ੀ। ਇਸ ਤਰ੍ਹਾਂ ਅਰਦਾਸ ਬੇਨਤੀ ਵੀ ਕਰਨੀ ਹੈ ਤੇ ਨਾਲ ਨਾਲ ਪ੍ਰਸ਼ਾਦਾ ਇੱਕ ਜੋ ਦਰਵੇਸ਼ ਨੂੰ ਰੋਟੀ ਵੀ ਪਾਉਣੀ ਹੈ। ਇਸ ਦੇ ਨਾਲ ਨਾਲ ਸਾਧ ਸੰਗਤ ਜੀ ਇੱਕ ਇਹ ਵੀ ਸਵਾਲ ਹੁੰਦਾ ਹੈ ਕਈਆਂ ਦੇ ਮਨ ਦੇ ਵਿੱਚ ਕਿ ਜੇਕਰ ਸਾਨੂੰ ਕਾਲਾ ਕੁੱਤਾ ਨਹੀਂ ਮਿਲਦਾ ਤੇ ਅਸੀਂ ਇਹ ਰੋਟੀ ਕਿਸ ਨੂੰ ਪਾਈਏ? ਸਾਧ ਸੰਗਤ ਜੀ, ਜੇਕਰ ਕਾਲਾ ਕੁੱਤਾ ਨਹੀਂ ਵੀ ਮਿਲਦਾ ਤਾਂ ਤੁਸੀਂ ਉਸ ਦੇ ਨਾਮ ਦੀ ਕਿਸੇ ਹੋਰ ਨੂੰ ਵੀ ਪਾ ਸਕਦੇ ਹੋ, ਪਰ ਜਦੋਂ ਅਸੀਂ ਕਾਲੇ ਕੁੱਤੇ ਨੂੰ ਹੀ ਸਾਧ ਸੰਗਤ ਜੀ ਇਹ ਰੋਟੀ ਪਾਉਣੇ ਆ ਤਾਂ ਇਸ ਦਾ ਇਹੀ ਭਾਵ ਹੁੰਦਾ ਹੈ। ਜਦੋਂ ਅਸੀਂ ਕਾਲੇ ਕੁੱਤੇ ਨੂੰ ਰੋਟੀ ਪਾਉਣੇ ਆ ਤਾਂ ਉਹ ਪ੍ਰਸ਼ਾਦਾ ਜੋ ਰੋਟੀ ਏ ਉਹ ਬਾਬਾ ਭੈਰੋ ਏ ਜੋ ਉਹਨਾਂ ਦੇ ਤੱਕ ਪਹੁੰਚ ਜਾਂਦੀ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਜਿਹੜੀ ਕੱਚੀ ਕੜਾਈ ਹੁੰਦੀ ਬਾਬਾ ਭੈਰੋ ਦੀ, ਅਗਰ ਉਹ ਆਪਾਂ ਕਾਲੇ ਕੁੱਤੇ ਨੂੰ ਪਾਉਣੇ ਆ ਤੇ ਆਪਾਂ ਜਿਸ ਵੀ ਕਾਰਜ ਨੂੰ ਲੈ ਕੇ ਪਾਉਣੇ ਆ ਤੇ ਉਹ ਆਪਣਾ ਕਾਰਜ ਸਾਧ ਸੰਗਤ ਜੀ ਘੰਟਿਆਂ ਦੇ ਨਾਲ ਹੀ ਸਿੱਧ ਹੋ ਜਾਂਦਾ ਹੈ। ਇਹ ਹੁੰਦਾ ਕਿਉਂ ਹੈ ਸਾਧ ਸੰਗਤ ਜੀ? ਕਿਉਂਕਿ ਉਹ ਸਿੱਧਾ ਉਹਨਾਂ ਦੇ ਤੱਕ ਪਹੁੰਚ ਜਾਂਦੀ ਹੈ। ਇਸ ਦੇ ਨਾਲ ਨਾਲ ਸਾਧ ਸੰਗਤ ਜੀ ਜੇਕਰ ਆਪਾਂ ਹੋਰ ਵੀ ਕਿਸੇ ਦਰਵੇਸ਼ ਨੂੰ ਪਾਉਣੇ ਆ ਉਹ ਵੀ ਠੀਕ ਹੈ, ਪਰ ਜੇਕਰ ਆਪਾਂ ਕਾਲੇ ਕੁੱਤੇ ਨੂੰ ਪਾਉਣੇ ਆ ਤੇ ਉਹ ਸਿੱਧੀ ਉਹਨਾਂ ਦੇ ਤੱਕ ਹੀ ਪਹੁੰਚ ਜਾਂਦੀ ਹੈ। ਕਈ ਵਾਰ ਸਾਧ ਸੰਗਤ ਜੀ ਆਪਣਾ ਕੋਈ ਕਾਰਜ ਨਾ ਹੋਵੇ ਜਾਂ ਕੋਈ ਪ੍ਰੋਬਲਮ ਹੋਵੇ ਤਾਂ ਸਾਧ ਸੰਗਤ ਜੀ ਜਿਵੇਂ ਕੋਈ ਸੰਤ ਫਕੀਰ ਜਾਂ ਕੋਈ ਵੀ ਆਪਾਂ ਨੂੰ ਕਹਿੰਦਾ ਹੈ ਕਿ ਜਾ ਤੇਰੇ ਸਿਰ ਤੇ ਜੋ ਵੀ ਬਲਾ ਏ ਉਹ ਟਲ ਜਾਵੇਗੀ, ਤੇਰਾ ਕਾਰਜ ਸਫਲ ਹੋ ਜਾਵੇਗਾ, ਕਾਲੇ ਕੁੱਤੇ ਨੂੰ ਜਾ ਕੇ ਇਸ ਤਰੀਕੇ ਦੇ ਨਾਲ ਰੋਟੀ ਪਾ ਜਾਂ ਕੋਈ ਹੋਰ ਵੀ ਚੀਜ਼ ਪਾਉਣ ਨੂੰ ਦੱਸਦੇ ਆ, ਉਹ ਇਸ ਕਰਕੇ ਹੀ ਸਾਧ ਸੰਗਤ ਜੀ ਦੱਸਦੇ ਨੇ। ਇਸ ਦੇ ਨਾਲ ਸਾਧ ਸੰਗਤ ਜੀ ਕਈ ਇੱਦਾਂ ਵੀ ਕਰਦੇ ਆ ਕਿ ਜਿਵੇਂ ਇੱਕ ਪ੍ਰਸ਼ਾਦਾ ਤਿਆਰ ਕਰਕੇ ਉਸ ਨੂੰ ਚੰਗੀ ਤਰ੍ਹਾਂ ਰਾੜ ਕੇ ਤੇ ਸਰ੍ਹੋਂ ਦੇ ਤੇਲ ਦੇ ਨਾਲ ਚੋਪੜ ਕੇ ਉੱਪਰ ਕਾਲੇ ਤਿਲ ਲਗਾ ਕੇ ਨਾਲ ਚੀਨੀ, ਸ਼ੱਕਰ, ਖੰਡ ਜਾਂ ਕੁਝ ਵੀ ਮਿੱਠਾ ਲਗਾ ਕੇ ਉਹ ਕਾਲੇ ਕੁੱਤੇ ਨੂੰ ਵੀ ਪਾਉਂਦੇ ਨੇ। ਉਸ ਦੇ ਨਾਲ ਵੀ ਸਾਧ ਸੰਗਤ ਜੀ ਤੁਹਾਡੀ ਮੁਸ਼ਕਲ ਦਾ ਹੱਲ ਹੋ ਜਾਵੇਗਾ, ਕਿਉਂਕਿ ਸਾਧ ਸੰਗਤ ਜੀ ਇਹ ਸੰਤ ਫਕੀਰਾਂ ਜੀ ਵੱਲੋਂ ਦੱਸੀਆਂ ਹੋਈਆਂ ਗੱਲਾਂ ਨੇ। ਇਸ ਤਰ੍ਹਾਂ ਸਾਧ ਸੰਗਤ ਜੀ ਇਸ ਦੇ ਨਾਲ ਨਾਲ ਜੇਕਰ ਕਿਸੇ ਨੂੰ ਕਾਫੀ ਸਮੇਂ ਤੋਂ ਕੋਈ ਬਿਮਾਰੀ ਲੱਗੀ ਹੋਈ ਏ, ਉਹ ਕੱਟੀ ਨਹੀਂ ਜਾ ਰਹੀ, ਬਹੁਤ ਸਮਾਂ ਹੋ ਗਿਆ, ਕੋਈ ਫਰਕ ਨਹੀਂ ਪੈ ਰਿਹਾ, ਤਾਂ ਸਾਧ ਸੰਗਤ ਜੀ ਇਸ ਤਰੀਕੇ ਦੇ ਨਾਲ ਕਾਲੇ ਕੁੱਤੇ ਨੂੰ ਰੋਟੀ ਪਾਉਣੀ ਸ਼ੁਰੂ ਕਰ ਦੇਣ ਤੇ ਕਾਫੀ ਸਮੇਂ ਤੋਂ ਜੋ ਉਹਨਾਂ ਦੀ ਬਿਮਾਰੀ ਚੱਲ ਰਹੀ ਏ, ਜੋ ਕੱਟੀ ਨਹੀਂ ਜਾ ਰਹੀ, ਉਹ ਕਸ਼ਟ ਵੀ ਏ ਜਿਹੜਾ ਦੂਰ ਹੋ ਜਾਵੇਗਾ, ਉਹ ਬਿਮਾਰੀ ਵੀ ਕੱਟੀ ਜਾਵੇਗੀ।
ਇਹ ਸਾਧ ਸੰਗਤ ਜੀ ਸੰਤ ਫਕੀਰਾ ਜੀ ਵੱਲੋਂ ਦਸੀਆਂ ਹੋਈਆਂ ਗੱਲਾਂ ਨੇ ਤੇ ਇਹਨਾਂ ਨੂੰ ਤੁਸੀਂ ਧਿਆਨ ਦੇ ਵਿੱਚ ਰੱਖ ਕੇ ਇਹਨਾਂ ਦੇ ਉੱਪਰ ਤੁਸੀਂ ਕੰਮ ਕਰਨਾ ਸ਼ੁਰੂ ਕਰਨਾ, ਕਿਉਂਕਿ ਸਾਧ ਸੰਗਤ ਜੀ ਪਹਿਲਾਂ ਸਮਿਆਂ ਦੇ ਵਿੱਚ ਸੰਤ ਫਕੀਰ ਜੀ ਇਹ ਸਭ ਕਰਦੇ ਹੁੰਦੇ ਸੀ ਤੇ ਇਹ ਸਭ ਕਰਕੇ ਉਹਨਾਂ ਨੇ ਹਰ ਇੱਕ ਚੀਜ਼ ਦਾ ਹੱਲ ਵੀ ਕੱਢਿਆ ਹੋਇਆ ਸੀ। ਜੇ ਸਾਧ ਸੰਗਤ ਜੀ ਹੁਣ ਆਪਣੇ ਵਰਗੇ ਇਹ ਸੋਚਦੇ ਨੇ ਕਿ ਇੱਦਾਂ ਕਰਨ ਦੇ ਨਾਲ ਕੀ ਹੋਣਾ, ਕੁਝ ਨਹੀਂ ਹੋਣਾ, ਤਾਂ ਸਾਧ ਸੰਗਤ ਜੀ ਹਰ ਇੱਕ ਨੁਕਤੇ ਦੇ ਵਿੱਚ ਕੋਈ ਨਾ ਕੋਈ ਹੱਲ ਹੁੰਦਾ ਹੈ। ਛੋਟੇ ਤੋਂ ਛੋਟੇ ਉਪਾਅ ਦੇ ਵਿੱਚ ਵੀ ਸਾਧ ਸੰਗਤ ਜੀ ਕੋਈ ਨਾ ਕੋਈ ਫਲ ਜ਼ਰੂਰ ਹੁੰਦਾ ਹੈ। ਜੇ ਸਾਧ ਸੰਗਤ ਜੀ ਆਪਾਂ ਇਸ ਤਰ੍ਹਾਂ ਕਰਾਂਗੇ ਤੇ ਆਪਣੀਆਂ ਮੁਸ਼ਕਲਾਂ ਦਾ ਹੱਲ ਵੀ ਹੋਵੇਗਾ। ਜੇ ਆਪਾਂ ਸੋਚੀਏ ਕਿ ਇੱਦਾਂ ਕਰਨ ਦੇ ਨਾਲ ਕੀ ਹੋਣਾ ਹੈ ਜਾਂ ਇਸ ਤਰ੍ਹਾਂ ਦੀ ਭਾਵਨਾ ਮਨ ਦੇ ਵਿੱਚ ਬਣਾਵਾਂਗੇ, ਫਿਰ ਸਾਧ ਸੰਗਤ ਜੀ ਜਿੰਨਾ ਕੁ ਫਲ ਮਿਲਣਾ ਹੈ ਆਪਾਂ ਨੂੰ ਪਤਾ ਹੀ ਹੈ, ਜਦੋਂ ਆਪਣੀ ਭਾਵਨਾ ਹੀ ਨਹੀਂ ਹੈ ਤੇ ਆਪਾਂ ਨੂੰ ਫਲ ਕੀ ਮਿਲੇਗਾ। ਕਿਉਂਕਿ ਸਾਧ ਸੰਗਤ ਜੀ ਜਦੋਂ ਤੁਸੀਂ ਜਾਂ ਮੈਂ ਜਾਂ ਕੋਈ ਵੀ ਭੈਣ ਭਰਾ ਕਿਸੇ ਦਰਵੇਸ਼ ਦਾ ਪੇਟ ਭਰਦਾ ਹੈ ਤਾਂ ਉਹ ਸਾਧ ਸੰਗਤ ਜੀ ਇੱਕ ਤਰ੍ਹਾਂ ਦਾ ਦਾਨ ਮੰਨਿਆ ਜਾਂਦਾ ਹੈ। ਦਾਨ ਕਰਨ ਵਾਲਾ ਇਨਸਾਨ ਸਾਧ ਸੰਗਤ ਜੀ ਸਭ ਤੋਂ ਵੱਡਾ ਤੇ ਉੱਚਾ ਹੁੰਦਾ ਹੈ, ਉਸ ਦਾ ਉਸ ਨੂੰ ਫਲ ਵੀ ਜ਼ਰੂਰ ਮਿਲਦਾ ਹੈ। ਇਸ ਤਰ੍ਹਾਂ ਸਾਧ ਸੰਗਤ ਜੀ ਜੇਕਰ ਤੁਸੀਂ ਨਿਯਮ ਦੇ ਅਨੁਸਾਰ ਇਸ ਤਰ੍ਹਾਂ ਕਾਲੇ ਦਰਵੇਸ਼ ਨੂੰ ਤੁਸੀਂ ਰੋਟੀ ਪਾਉਣੀ ਸ਼ੁਰੂ ਕਰ ਦਿਓਗੇ ਤਾਂ ਇਹ ਮੇਰੇ ਕਹਿਣ ਦੀ ਸਾਧ ਸੰਗਤ ਜੀ ਜ਼ਰੂਰਤ ਨਹੀਂ, ਕੁਝ ਕੁ ਮਹੀਨਿਆਂ ਦੇ ਤੁਸੀਂ ਆਪਣੇ ਆਪ ਹੀ ਜਾਣ ਲਵੋਗੇ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਏਗਾ ਕਿ ਤੁਹਾਨੂੰ ਕਿੰਨਾ ਫਰਕ ਪੈ ਚੁੱਕਿਆ ਹੈ। ਇਸ ਤਰ੍ਹਾਂ ਸਾਧ ਸੰਗਤ ਜੀ ਇੱਕ ਗੱਲ ਹੋਰ, ਤੁਸੀਂ ਕਦੇ ਵੀ ਕਿਸੇ ਵੀ ਦਰਵੇਸ਼ ਨੂੰ ਡੰਡਾ ਨਾ ਮਾਰਿਆ ਕਰੋ।
ਜੁਲਾਈ ਮਹੀਨੇ ਵਿੱਚ ਕੁੱਤੇ ਨੂੰ ਕਿਹੜੀ ਛੋਟੀ ਜਿਹੀ ਚੀਜ਼ ਖਵਾਉਣੀ ਹੈ ਜਿਸ ਦੇ ਨਾਲ ਤੁਹਾਡੀ ਸੁੱਤੀ ਹੋਈ ਕਿਸਮਤ ਜਾਗ ਜਾਵੇਗੀ, ਜਿਸ ਨਾਲ ਤੁਹਾਡੀ ਬਦਕਿਸਮਤੀ ਚਮਕ ਜਾਵੇਗੀ। ਇਹ ਸਾਰੀ ਜਾਣਕਾਰੀ ਅੱਜ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਸਭ ਤੋਂ ਪਹਿਲਾਂ ਇਸ ਉਪਾਅ ਦੀ ਮਹੱਤਤਾ ਨੂੰ ਸਮਝਦੇ ਹਾਂ। ਹੁਣ ਤੁਹਾਡੇ ਵਿੱਚੋਂ ਬਹੁਤਿਆਂ ਦੇ ਮਨ ਦੇ ਵਿੱਚ ਅਕਸਰ ਹੀ ਇਹ ਸਵਾਲ ਹੋਣਗੇ ਕਿ ਕਿਵੇਂ ਕੁੱਤੇ ਨੂੰ ਇੱਕ ਚੀਜ਼ ਖਵਾਉਣ ਦੇ ਨਾਲ ਸਾਡੀ ਕਿਸਮਤ ਚਮਕ ਜਾਵੇਗੀ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕ ਹੁੰਦੇ ਨੇ ਜੋ ਇਸ ਤਰ੍ਹਾਂ ਦੇ ਸਵਾਲ ਆਪਣੇ ਮਨ ਦੇ ਵਿੱਚ ਲੈ ਕੇ ਆਉਂਦੇ ਨੇ। ਤੇ ਕੁੱਤਾ ਬਾਬਾ ਭੈਰਵਨਾਥ ਦਾ ਵਾਹਨ ਹੁੰਦਾ ਹੈ ਤੇ ਤੁਸੀਂ ਸਾਰੇ ਜਾਣਦੇ ਹੋ ਕਿ ਤੁਸੀਂ ਕਾਲ ਭੈਰਵ ਬਾਬਾ ਦਾ ਨਾਮ ਜ਼ਰੂਰ ਸੁਣਿਆ ਹੋਵੇਗਾ, ਜੋ ਕਿ ਖੁਦ ਭਗਵਾਨ ਸ਼ਿਵ ਦਾ ਭਿਆਨਕ ਰੂਪ ਹੈ। ਇਸੇ ਤਰ੍ਹਾਂ ਤੁਹਾਨੂੰ ਦੱਸਦੇ ਹਾਂ ਕਿ ਕੁੱਤਾ ਭਗਵਾਨ ਸ਼ਨੀ ਦੇਵ ਨੂੰ ਵੀ ਬਹੁਤ ਪਿਆਰਾ ਹੁੰਦਾ ਹੈ। ਸ਼ਨੀ ਦੇਵ ਕੁੱਤਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਸੋ ਇਸ ਤਰੀਕੇ ਦੇ ਨਾਲ ਜੇਕਰ ਕੋਈ ਵੀ ਵਿਅਕਤੀ ਕੁੱਤੇ ਨੂੰ ਖੁਸ਼ ਕਰਦਾ ਹੈ, ਮੰਨ ਲਓ ਜੇਕਰ ਕੋਈ ਕੁੱਤਾ ਤੁਹਾਡੇ ਕਾਰਨ ਖੁਸ਼ ਹੋ ਜਾਂਦਾ ਹੈ ਤੁਸੀਂ ਇੱਕ ਕੁੱਤੇ ਨੂੰ ਰੋਟੀ ਖਵਾਉਂਦੇ ਹੋ ਤਾਂ ਤੁਸੀਂ ਇੱਕ ਕੁੱਤੇ ਨੂੰ ਬਿਸਕੁਟ ਖਵਾਉਂਦੇ ਹੋ ਤੇ ਉਹ ਕੁੱਤਾ ਤੁਹਾਡੇ ਤੋਂ ਖੁਸ਼ ਹੋ ਜਾਂਦਾ, ਤਾਂ ਸਮਝ ਲਓ ਸ਼ਨੀ ਦੇਵ ਤੁਹਾਡੇ ਤੋਂ ਖੁਸ਼ ਹੋ ਗਏ ਨੇ। ਸਾਡੇ ਸ਼ਾਸਤਰਾਂ ਦੇ ਵਿੱਚ ਸਪਸ਼ਟ ਅੱਖਰਾਂ ਦੇ ਵਿੱਚ ਲਿਖਿਆ ਗਿਆ ਹੈ ਕਿ ਜੇਕਰ ਜਿਸ ਵਿਅਕਤੀ ਦਾ ਸ਼ਨੀ ਭਾਰੀ ਹੈ, ਜਿਸ ਦਾ ਸ਼ਨੀ ਉਸ ਦਾ ਸਾਥ ਨਹੀਂ ਦੇ ਰਿਹਾ, ਜਿਸ ਦਾ ਸ਼ਨੀ ਗ੍ਰਹਿ ਉਸ ਨੂੰ ਦੁੱਖ ਦੇ ਰਿਹਾ, ਜੇਕਰ ਤੁਸੀਂ ਕਿਸੇ ਕੁੱਤੇ ਨੂੰ ਕੁਝ ਚੀਜ਼ਾਂ ਖਵਾਉਂਦੇ ਹੋ ਜਾਂ ਉਸ ਦੇ ਲਈ ਕੁਝ ਚੰਗੇ ਕੰਮ ਕਰਦੇ ਹੋ, ਤਾਂ ਉਸ ਦਾ ਸ਼ਨੀ ਆਮ ਹੋ ਜਾਂਦਾ ਹੈ। ਉਸ ਦਾ ਸ਼ਨੀ ਭਾਵ ਜੋ ਵੀ ਉਸ ਦੇ ਉੱਤੇ ਭਾਰੂ ਹੁੰਦਾ ਹੈ, ਉਹ ਸਥਿਰ ਹੋ ਜਾਂਦਾ ਹੈ ਤੇ ਉਸ ਨੂੰ ਸ਼ਨੀ ਤੋਂ ਆਸ਼ੀਰਵਾਦ ਮਿਲਣਾ ਸ਼ੁਰੂ ਹੋ ਜਾਂਦਾ ਹੈ। ਤੋ ਇਸੇ ਤਰ੍ਹਾਂ ਬਹੁਤ ਸਾਰੇ ਲੋਕ ਆਪਣੇ ਘਰਾਂ ਦੇ ਵਿੱਚ ਇੱਕ ਕਾਲਾ ਕੁੱਤਾ ਰੱਖਦੇ ਨੇ, ਉਸ ਨੂੰ ਪਾਲਦੇ ਨੇ। ਬਹੁਤ ਸਾਰੇ ਲੋਕ ਵੱਖ-ਵੱਖ ਕਿਸਮਾਂ ਦੇ ਕੁੱਤੇ ਰੱਖਦੇ ਨੇ ਤੇ ਤੁਸੀਂ ਦੇਖਿਆ ਹੋਵੇਗਾ ਕਿ ਜਿਸ ਘਰ ਵਿੱਚ ਕੁੱਤਾ ਰੱਖਿਆ ਜਾਂਦਾ ਹੈ, ਉਹ ਘਰ ਹਮੇਸ਼ਾ ਹੀ ਖੁਸ਼ਹਾਲ ਰਹਿੰਦਾ ਹੈ। ਉਸ ਘਰ ਵਿੱਚ ਕਦੇ ਵੀ ਧਨ ਦੀ ਕਮੀ ਨਹੀਂ ਹੁੰਦੀ, ਉਸ ਘਰ ਵਿੱਚ ਕੋਈ ਵੀ ਦੁੱਖ ਨਹੀਂ ਹੁੰਦਾ, ਕਦੇ ਵੀ ਕਿਸੇ ਵੀ ਚੀਜ਼ ਦੀ ਸਮੱਸਿਆ ਨਹੀਂ ਆਉਂਦੀ। ਇਹ ਇਸ ਲਈ ਕਿਉਂਕਿ ਉਹ ਕੁੱਤੇ ਦੀ ਸੇਵਾ ਕਰਦੇ ਨੇ, ਉਹ ਇੱਕ ਕੁੱਤਾ ਪਾਲ ਰਹੇ ਨੇ, ਉਹ ਉਸ ਦੀਆਂ ਛੋਟੀਆਂ-ਛੋਟੀਆਂ ਚੀਜ਼ਾਂ ਦਾ ਧਿਆਨ ਰੱਖਦੇ ਨੇ। ਜੋ ਵਿਅਕਤੀ ਅਜਿਹਾ ਕਰਦਾ, ਉਸ ਤੇ ਸ਼ਨੀ ਦੇਵ ਤੇ ਬਾਬਾ ਕਾਲ ਭੈਰਵਨਾਥ ਦਾ ਆਸ਼ੀਰਵਾਦ ਹੁੰਦਾ ਹੈ। ਪਰ ਜੁਲਾਈ ਦੇ ਮਹੀਨੇ ਵਿੱਚ ਅਸੀਂ ਤੁਹਾਨੂੰ ਦੱਸਿਆ ਹੈ ਕਿ ਤੁਹਾਨੂੰ ਕੁੱਤੇ ਨੂੰ ਇੱਕ ਛੋਟੀ ਜਿਹੀ ਚੀਜ਼ ਖਵਾਉਣੀ ਚਾਹੀਦੀ ਹੈ। ਆਓ ਸਿੱਧੇ ਵਿਸ਼ੇ ਤੇ ਆਉਣੇ ਆ ਤੇ ਵੀਡੀਓ ਨੂੰ ਧਿਆਨ ਦੇ ਨਾਲ ਸੁਣਿਓ ਤੇ ਇਹ ਉਪਾਅ ਕਿਵੇਂ ਕਰਨਾ ਹੈ, ਕੀ ਖਵਾਉਣਾ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਘਰਾਂ ਦੇ ਵਿੱਚ ਕੋਈ ਪਰਿਵਾਰਿਕ ਮੈਂਬਰ ਬਿਮਾਰ ਰਹਿੰਦਾ ਹੈ ਜਾਂ ਫਿਰ ਇੱਕ ਫੈਮਿਲੀ ਮੈਂਬਰ ਬਿਮਾਰ ਹੁੰਦਾ ਹੈ, ਉਹ ਠੀਕ ਹੁੰਦਾ ਹੈ ਤੇ ਦੂਸਰਾ ਬਿਮਾਰ ਹੋ ਜਾਂਦਾ ਹੈ, ਤੇ ਉਹਨਾਂ ਨੇ ਕੀ ਕਰਨਾ ਹੈ, ਜੁਲਾਈ ਮਹੀਨੇ ਦੇ ਕਿਸੇ ਵੀ ਦਿਨ ਇਸ ਉਪਾਅ ਨੂੰ ਉਹ ਕਰ ਸਕਦੇ ਨੇ। ਇਹ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਕੋਈ ਵੀ ਬਿਮਾਰੀ ਹੋਵੇਗੀ, ਉਹ ਤੁਰੰਤ ਹੀ ਦੂਰ ਹੋ ਜਾਵੇਗੀ, ਜਿਸ ਨੂੰ ਦੇਖ ਕੇ ਡਾਕਟਰ ਵੀ ਹੈਰਾਨ ਰਹਿ ਜਾਣਗੇ। ਇਸ ਉਪਾਅ ਨੂੰ ਤੁਸੀਂ ਜੁਲਾਈ ਦੇ ਮਹੀਨੇ ਦੇ ਵਿੱਚ ਕਿਸੇ ਵੀ ਦਿਨ ਕਰ ਸਕਦੇ ਹੋ, ਪਰ ਕਰਨਾ ਸ਼ਾਮ ਦੇ ਛੇ ਵਜੇ ਤੋਂ ਬਾਅਦ ਦੇ ਵਿੱਚ ਹੁੰਦਾ ਹੈ ਤੇ ਇਹ ਉਪਾਅ ਤੁਹਾਡੇ ਪਰਿਵਾਰ ਦਾ ਮੈਂਬਰ ਉਹੀ ਮੈਂਬਰ ਕਰੇਗਾ ਜਿਸ ਨੂੰ ਕਿਸੇ ਨਾ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ, ਕਹਿਣ ਦਾ ਭਾਵ ਕਿ ਬਿਮਾਰੀ। ਤੁਸੀਂ ਕਰਨਾ ਕੀ ਹੈ ਕਿ ਤੁਸੀਂ ਆਪਣੇ ਘਰ ਦੇ ਵਿੱਚ ਸ਼ਾਮ ਦੇ ਸਮੇਂ ਜਦੋਂ ਰੋਟੀ ਬਣਾਉਣੀ ਹੋ, ਸਭ ਤੋਂ ਪਹਿਲਾਂ ਜਿਹੜੀ ਰੋਟੀ ਬਣਾਉਣੀ ਹੈ ਉਸ ਨੂੰ ਤੁਸੀਂ ਸਰ੍ਹੋਂ ਦੇ ਤੇਲ ਦੇ ਨਾਲ ਚੋਪੜ ਲੈਣਾ ਹੈ। ਉਹ ਰੋਟੀ ਨੂੰ ਤੁਸੀਂ ਸਰ੍ਹੋਂ ਦੇ ਤੇਲ ਦੇ ਨਾਲ ਚੋਪੜਨ ਤੋਂ ਬਾਅਦ ਦੇ ਵਿੱਚ ਜਿਹੜਾ ਤੁਹਾਡੇ ਘਰ ਦੇ ਵਿੱਚ ਫੈਮਿਲੀ ਮੈਂਬਰ ਬਿਮਾਰ ਹੈ, ਉਸ ਦੇ ਸਿਰ ਤੋਂ ਲੈ ਕੇ ਪੈਰਾਂ ਤੱਕ ਤੁਸੀਂ ਗਿਆਰਾਂ ਵਾਰ ਵਾਰ ਲੈਣੀ। ਇਸ ਤਰ੍ਹਾਂ ਰੋਟੀ ਨੂੰ ਵਾਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਘਰ ਤੋਂ ਬਾਹਰ ਜਾਂਦੇ ਹੋ ਤੇ ਸਭ ਤੋਂ ਪਹਿਲਾ ਕੁੱਤਾ ਜਿਹੜਾ ਤੁਹਾਨੂੰ ਦਿਖਾਈ ਦਿੰਦਾ, ਉਸ ਕੁੱਤੇ ਨੂੰ ਤੁਸੀਂ ਇਹ ਰੋਟੀ ਨੂੰ ਪਾ ਆਉਣਾ ਹੈ। ਉਪਾਅ ਕਰਦੇ ਸਮੇਂ ਇਸ ਗੱਲ ਦਾ ਧਿਆਨ ਤੁਸੀਂ ਜ਼ਰੂਰ ਰੱਖਣਾ ਹੈ ਕਿ ਤੁਹਾਡੇ ਘਰ ਦਾ ਮਾਹੌਲ ਹੈ ਜਿਹੜਾ ਉਹ ਬਿਲਕੁਲ ਸ਼ਾਂਤ ਹੋਣਾ ਚਾਹੀਦਾ ਤੇ ਇਹ ਉਪਾਅ ਤੁਹਾਡੇ ਘਰ ਦੇ ਵਿੱਚ ਪਰਿਵਾਰਕ ਮੈਂਬਰ ਉਹੀ ਕਰੇ ਜਿਸ ਨੂੰ ਕਿਸੇ ਤਰ੍ਹਾਂ ਦੀ ਕੋਈ ਨਾ ਕੋਈ ਪ੍ਰੋਬਲਮ ਹੈ। ਜਦੋਂ ਤੁਸੀਂ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਕਰ ਲਓਗੇ ਤੇ ਤੁਹਾਡੀ ਬਿਮਾਰੀ ਤੁਰੰਤ ਹੀ ਦੂਰ ਹੋਣਾ ਸ਼ੁਰੂ ਹੋ ਜਾਵੇਗੀ। ਤੇ ਇਸ ਤੋਂ ਇਲਾਵਾ ਜਿਹੜੇ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਜਿਹੜਾ ਕੰਮ ਹੈ, ਕਾਰੋਬਾਰ ਹੈ, ਜਾਂ ਤਾਂ ਉਹ ਚੱਲਦਾ ਚੱਲਦਾ ਰੁਕ ਜਾਂਦਾ ਹੈ ਤੇ ਜਾਂ ਅਸੀਂ ਕੋਈ ਵੀ ਕੰਮ ਆਪਣਾ ਸ਼ੁਰੂ ਕਰਦੇ ਹਾਂ ਤੇ ਉਸ ਕੰਮ ਦੇ ਵਿੱਚ ਸਾਨੂੰ ਕਈ ਤਰ੍ਹਾਂ ਦੀਆਂ ਰੁਕਾਵਟਾਂ, ਪ੍ਰੋਬਲਮ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਤੇ ਉਸ ਦੇ ਲਈ ਇਹ ਉਪਾਅ ਕਿ ਜਿੱਥੇ ਵੀ ਤੁਹਾਨੂੰ ਕਾਲਾ ਕੁੱਤਾ ਜਾਂ ਉਸ ਦੇ ਬੱਚੇ ਦਿਖਾਈ ਦਿੰਦੇ ਨੇ, ਤੁਸੀਂ ਉਹਨਾਂ ਨੂੰ ਗਾਂ ਦਾ ਦੁੱਧ ਪਿਲਾਉਣਾ ਸ਼ੁਰੂ ਕਰ ਦਿਓ। ਭਾਵੇਂ ਬੇਸ਼ੱਕ ਥੋੜ੍ਹਾ ਜਿਹਾ ਇੱਕ ਗਲਾਸ ਹੀ ਹੋਵੇ, ਹਰ ਰੋਜ਼ ਤੁਸੀਂ ਉਹਨਾਂ ਨੂੰ ਗਾਂ ਦਾ ਦੁੱਧ ਪਿਲਾਉਣਾ ਸ਼ੁਰੂ ਕਰ ਦੋਗੇ। ਇਹ ਛੋਟੇ ਜਿਹੇ ਉਪਾਅ ਦੇ ਨਾਲ ਤੁਹਾਡੇ ਕੰਮਾਂ ਦੇ ਵਿੱਚ ਆਉਣ ਵਾਲੀਆਂ ਸਾਰੀਆਂ ਹੀ ਰੁਕਾਵਟਾਂ ਨੇ ਜਿਹੜੀਆਂ ਦੂਰ ਹੋ ਜਾਣਗੀਆਂ। ਤੁਸੀਂ ਇਸ ਉਪਾਅ ਨੂੰ ਹਫ਼ਤੇ ਦੇ ਵਿੱਚ ਘੱਟੋ ਘੱਟ ਚਾਰ ਜਾਂ ਪੰਜ ਵਾਰ ਕਰ ਸਕਦੇ ਹੋ, ਪਰ ਇੱਕ ਨਿਯਮ ਬਣਾਓ ਕਿ ਹਫ਼ਤੇ ਦੇ ਵਿੱਚ ਕਤੂਰਿਆਂ ਨੂੰ ਦੁੱਧ ਪਿਲਾਉਣਾ ਹੀ ਪਿਲਾਉਣਾ ਹੈ। ਤੁਸੀਂ ਦੇਖੋਗੇ ਕਿ ਤੁਹਾਡੀ ਜ਼ਿੰਦਗੀ ਵਿੱਚ ਕਿੰਨਾ ਚੰਗਾ ਬਦਲਾਅ ਆਵੇਗਾ, ਤੁਹਾਡੇ ਸਾਰੇ ਕੰਮ ਹੋਣੇ ਸ਼ੁਰੂ ਹੋ ਜਾਣਗੇ, ਕਿਉਂਕਿ ਜਦੋਂ ਤੁਸੀਂ ਇਹ ਦੁੱਧ ਕਤੂਰਿਆਂ ਨੂੰ ਪਿਲਾਉਣੇ ਹੋ ਤਾਂ ਤੁਹਾਡੇ ਸਾਰੇ ਵਿਗੜੇ ਹੋਏ ਕੰਮ ਹੋ ਜਾਣਗੇ। ਕਿਉਂਕਿ ਜਦੋਂ ਸ਼ਨੀ ਭਾਰੀ ਹੁੰਦਾ ਤਾਂ ਵਿਅਕਤੀ ਦਾ ਕੰਮ ਵਿਗੜਨਾ ਸ਼ੁਰੂ ਹੋ ਜਾਂਦਾ ਹੈ ਤੇ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਜਦੋਂ ਤੁਸੀਂ ਇਹ ਉਪਾਅ ਕਰਦੇ ਹੋ ਤਾਂ ਸ਼ਨੀ ਤੁਹਾਨੂੰ ਜੋ ਰੁਕਾਵਟਾਂ ਦੇ ਰਿਹਾ ਹੁੰਦਾ ਉਹ ਦੂਰ ਹੋ ਜਾਂਦੀਆਂ ਨੇ। ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਹੈ, ਪੈਸਾ ਨਹੀਂ ਰੁਕਦਾ, ਤੁਸੀਂ ਵੀ ਗਰੀਬੀ ਗਰੀਬ ਤੋਂ ਅਮੀਰ ਬਣਨਾ ਚਾਹੁੰਦੇ ਹੋ, ਕਰੋੜਪਤੀ ਬਣਨਾ ਚਾਹੁੰਦੇ ਹੋ, ਤਾਂ ਇਹ ਉਪਾਅ ਤੁਸੀਂ ਅੱਜ ਤੋਂ ਹੀ ਕਰਨਾ ਸ਼ੁਰੂ ਕਰ ਦਿਓ। ਸਭ ਤੋਂ ਪਹਿਲਾਂ ਤੁਹਾਨੂੰ ਇਹ ਉਪਾਅ ਕਰਨ ਦੇ ਲਈ ਸਵੇਰੇ ਜਲਦੀ ਉੱਠਣਾ ਪਵੇਗਾ ਤੇ ਉਸ ਤੋਂ ਬਾਅਦ ਤੁਸੀਂ ਭੋਲੇਨਾਥ ਜੀ ਦੇ ਮੰਦਿਰ ਜਾਣਾ ਹੋਵੇਗਾ। ਤੁਸੀਂ ਕਿਸੇ ਵੀ ਮੰਦਿਰ ਦੇ ਵਿੱਚ ਜਾ ਸਕਦੇ ਹੋ ਜੋ ਤੁਹਾਡੇ ਸਭ ਤੋਂ ਹੀ ਜ਼ਿਆਦਾ ਨੇੜੇ ਹੈ। ਤੁਹਾਨੂੰ ਭਗਵਾਨ ਸ਼ਿਵ ਦੇ ਸ਼ਿਵਲਿੰਗ ਤੇ ਅਭਿਸ਼ੇਕ ਕਰਨ ਲਈ ਕਾਫੀ ਸਮੱਗਰੀ ਆਪਣੇ ਨਾਲ ਲੈ ਕੇ ਜਾਣੀ ਹੋਵੇਗੀ, ਜਿਵੇਂ ਕਿ ਪਾਣੀ, ਚੌਲ, ਅਕਸ਼ਤ, ਚੰਦਨ। ਤੁਹਾਨੂੰ ਸ਼ਿਵ ਦੇ ਸ਼ਿਵ ਦੇ ਸ਼ਿਵਲਿੰਗ ਤੇ ਚੜਾਉਣ ਦੇ ਲਈ ਇਹ ਸਾਰੀਆਂ ਸਮੱਗਰੀਆਂ ਲੈ ਕੇ ਜਾਣੀਆਂ ਚਾਹੀਦੀਆਂ ਨੇ, ਪਰ ਤੁਹਾਨੂੰ ਆਪਣੇ ਨਾਲ ਦੋ ਰੋਟੀਆਂ ਵੀ ਲੈ ਕੇ ਜਾਣੀਆਂ ਨੇ। ਤੁਹਾਨੂੰ ਸ਼ਿਵ ਨੂੰ ਸਹੀ ਢੰਗ ਨਾਲ ਅਭਿਸ਼ੇਕ ਕਰਨਾ ਹੈ, ਯਾਨੀ ਕਿ ਜਲ ਚੜਾਉਣਾ ਹੈ, ਚੰਦਨ ਲਗਾਓ, ਚੌਲ ਚੜਾਓ। ਜਦੋਂ ਵੀ ਤੁਸੀਂ ਸ਼ਿਵਲਿੰਗ ਤੇ ਸਹੀ ਢੰਗ ਨਾਲ ਪੂਜਾ ਕਰ ਲੈਂਦੇ ਹੋ, ਉਸ ਤੋਂ ਬਾਅਦ ਤੁਹਾਨੂੰ ਉਹ ਦੋ ਰੋਟੀਆਂ ਭਗਵਾਨ ਸ਼ਿਵਲਿੰਗ ਦੇ ਕੋਲ ਯਾਨੀ ਕਿ ਸ਼ਿਵਲਿੰਗ ਦੇ ਕੋਲ ਰੱਖਣੀਆਂ ਹਨ। ਥੋੜ੍ਹੀ ਦੇਰ ਬੈਠੋ ਤੇ ਓਮ ਨਮঃ ਸ਼ਿਵਾਏ ਮੰਤਰ ਦਾ ਤੁਸੀਂ ਜਾਪ ਕਰੋ। ਫਿਰ ਦੋਨਾਂ ਰੋਟੀਆਂ ਨੂੰ ਆਪਣੇ ਨਾਲ ਉਸ ਦਿਸ਼ਾ ਦੇ ਵੱਲ ਲੈ ਜਾਓ ਜਿਸ ਦਿਸ਼ਾ ਵਿੱਚ ਤੁਸੀਂ ਵਾਪਸ ਜਾਂਦੇ ਹੋ ਤੇ ਉਹਨਾਂ ਦੇ ਟੁਕੜੇ ਕਰ ਦਿਓ ਤੇ ਉਹਨਾਂ ਰੋਟੀਆਂ ਨੂੰ ਮੰਦਰ ਦੇ ਬਾਹਰ ਪਹਿਲੇ ਕੁੱਤੇ ਨੂੰ ਤੁਸੀਂ ਖਵਾ ਦਿਓ। ਜਦੋਂ ਤੁਸੀਂ ਇਹ ਉਪਾਅ ਕਰੋਗੇ ਤਾਂ ਤੁਸੀਂ ਦੇਖੋਗੇ ਕਿ ਤੁਹਾਡੀ ਵਿੱਤੀ ਸਥਿਤੀ ਵਿੱਚ ਸੁਧਾਰ ਹੋਣਾ ਸ਼ੁਰੂ ਹੋ ਜਾਵੇਗਾ।